ਸਾਡੇ ਲੀਡਰ ਜਿਹੜੇ ਨੇ ਖੜਗੇ ਸਾਹਿਬ ਮਨਕਰਜਨ ਖੜਗੇ ਸਾਹਿਬ ਸਾਡੇ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਨੇ ਤੇ ਰਾਹੁਲ ਗਾਂਧੀ ਜੀ ਸਾਡੀ ਲੀਡਰ ਆਫ ਦੀ اپੋਜੀਸ਼ਨ ਨੇ ਉਹਨਾਂ ਦਾ ਸੁਪਨਾ ਹੈ ਰਾਹੁਲ ਜੀ ਦਾ ਕਿ ਪਿੱਛੇ ਅਸੀਂ ਆ ਵੇਖਿਆ ਲਗਾਤਾਰ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਜਿਹੜੀ ਬੀਜੇਪੀ 240 ਸੀਟਾਂ ਦੀਆਂ ਕਿ ਮਿਲੀਆਂ ਨੇ ਉਹਦਾ ਨਿਚੋੜ ਅਸੀਂ ਕੱਢਿਆ ਹਰ ਚੀਜ਼ ਨੂੰ ਬੜਾ ਮਿਲਦੀਗੀ ਨਾਲ ਬੜੀ ਬਰੀਕੀ ਨਾਲ ਉਹਨੂੰ ਸਟੱਡੀ ਕਰਨ ਤੋਂ ਬਾਅਦ ਅਸੀਂ ਇਸ ਨਤੀਜੇ ਤੇ ਪਹੁੰਚੇ ਆ ਕਿ ਭਾਜਪਾ ਜਿਹੜੀਆਂ ਸੀਟਾਂ ਲੈ ਕੇ ਗਈ ਹੈ ਇਹ ਬੋਰਡ ਦੀ ਚੋਰੀ ਦੇ ਨਾਲ ਹੋਈ ਆਜ ਤਾਂ ਆਜ ਤਾਂ ਸਾਡੇ ਲੀਡਰ ਨੇ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਤੁਹਾਨੂੰ ਮੈਂ ਇੱਕ ਉਦਾਹਰਨ ਦੇਣਾ ਚਾਹਨਾ ਕਿ ਮਹਾਰਾਸ਼ਟra ਦੇ ਵਿੱਚ 48 ਪਾਰਲੀਮੈਂਟ ਦੇ ਹਲਕੇ ਨੇ ਸੂਬੇ 'ਚ 30 ਜਿਹੜੇ ਨੇ ਇੰਡੀਆ ਬਲੌਕ ਨੇ ਸਮਝੋ ਕਾਂਗਰਸ ਤੇ ਉਹਦੀ ਸਹਿਯੋਗੀ ਜਮਾਤਾਂ ਨੇ ਦਿੱਤੇ 18 ਜਿਹੜੀਆਂ ਸੀਟਾਂ ਨੇ ਉਹ ਭਾਜਪਾ ਤੇ ਭਾਜਪਾ ਦੇ ਜਿਹੜੇ ਸਹਿਯੋਗੀ ਸੂਬੇ ਦੇ ਦਿੱਤੀ 4 ਮਹੀਨਿਆਂ ਦੇ ਵਿੱਚ ਵਿੱਚ ਇਲੈਕਸ਼ਨ ਦੁਬਾਰਾ ਅਸੈਂਬਲੀ ਦੀਆਂ ਹੋਣੀਆਂ ਸੀ ਉਹਨਾਂ ਨੇ ਉਥੋਂ ਨਿਚੋੜ ਕੱਢ ਲਿਆ ਕਿ ਕਿਹੜੇ ਕਾਂਗਰਸ ਦੇ ਤਗੜੇ ਬੂਥ ਨੇ ਕਿਹੜੇ ਅਸੈਂਬਲੀ ਹਲਕਿਆਂ 'ਚੋਂ ਕਾਂਗਰਸ ਦੇ ਇਹਨਾਂ ਦੀਆਂ ਸਾਰੀਆਂ ਪਾਰਟੀਆਂ ਜਿੱਤ ਕੇ ਆਈਆਂ ਨੇ 4 ਮਹੀਨਿਆਂ ਦੇ ਵਿੱਚ ਵਿੱਚ 65 ਲੱਖ ਵੋਟ ਤਕਰੀਬਨ 20 ਲੱਖ ਵੋਟ ਕੱਟੇ ਆ 65 ਲੱਖ ਵੋਟ ਨਜਾਇਜ਼ ਬਣਵਾਏ ਕੱਲ ਵੀ ਜਿਹੜੀ ਰਾਹੁਲ ਗਾਂਧੀ ਜੀ ਨੇ ਕਰਨਾਟਕਾ ਦੀ ਇੱਕ ਅਸੈਂਬਲੀ ਹਲਕੇ ਦੀ ਜਿਹੜੀ ਉਹਨੇ ਪ੍ਰੈਸ ਕਾਨਫਰੰਸ ਕੀਤੀ ਉਹਦੇ ਵਿੱਚ ਉਹਨਾਂ ਨੇ ਦੱਸਿਆ ਇੱਕ ਔਰਤ ਬਜ਼ੁਰਗ ਔਰਤ ਉਹਨੂੰ ਟੀਵੀ ਤੇ ਲੈ ਕੇ ਆਏ ਉਹਨੇ ਦੱਸਿਆ ਕਿ ਮੇਰੇ ਨਾਂ ਦੀ ਸ਼ਿਕਾਇਤ ਕੀਤੀ ਗਈ ਮੇਰਾ ਟੈਲੀਫੋਨ ਵਰਤਿਆ ਗਿਆ 12 ਵੋਟਾਂ ਕਿਸੇ ਬੂਤ ਤੋਂ ਕਟੀਆਂ ਗਈਆਂ ਕੱਟਣ ਵਾਲੇ ਨੂੰ ਇਹ ਨਹੀਂ ਪਤਾ ਕਿ ਘਟਾਈਆਂ ਕੰਨੇ ਜਿਹਦੇ ਨਾਮ ਦੀਆਂ ਘਟਾਈਆਂ ਤੇ ਤਾਂ ਟੈਲੀਫੋਨ ਦਿੱਤਾ ਗਿਆ ਉਹਨੇ ਕਿਹਾ ਮੈਂ ਕੋਈ ਕੰਪਲੇਂਟ ਨਹੀਂ ਕੀਤੀ। ਸੋ ਇਹ ਜਿਹੜੀ ਅੱਜ ਜਿਸ ਲੜਾਈ ਵਿੱਚ ਅਸੀਂ ਚੱਲੇ ਆ ਮੇਰੀ ਹੱਥ ਜੋੜ ਕੇ ਬੇਨਤੀ ਸਾਰੇ ਕਾਂਗਰਸ ਦੇ ਵਰਕਰਜ਼ ਨੂੰ ਹੈ ਜੇ ਅਸੀਂ ਜਾਣੇ ਕਿ 2027 ਦੇ ਵਿੱਚ ਅਸੀਂ ਤਾਕਤ ਦੇ ਵਿੱਚ ਆਈਏ ਅਸੀਂ ਪੰਜਾਬ ਦੀ ਬਿਹਤਰੀ ਵਾਸਤੇ ਕੰਮ ਕਰ ਸਕੀਏ ਅਸੀਂ ਆਪਣੇ ਹਰ ਵਰਗ ਭਾਵੇਂ ਗਲਤ ਵਰਗ ਕੇ ਭਾਵੇਂ ਕ੍ਰਿਸ਼ਨ ਵਰਗੇ ਸਾਡਾ ਭਾਵੇਂ ਪਛੜੀਆਂ ਸ਼੍ਰੇਣੀਆਂ ਨੇ ਭਾਵੇਂ ਛੋਟੀ ਕਿਸਾਨੀ ਹੈ ਭਾਵੇਂ ਖੇਤ ਮਜ਼ਦੂਰ ਹੈ ਭਾਵੇਂ ਦੁਕਾਨਦਾਰ ਹੈ ਭਾਵੇਂ ਕਰਮਚਾਰੀ ਜੇ ਅਸੀਂ ਤਾਂ ਹੀ ਉੱਥੇ ਪਹੁੰਚ ਸਕਾਂਗੇ ਜੇ ਹੇਰਾ ਫੇਰੀ ਅਸੀਂ ਰੋਕ ਸਕਾਂ ਤੁਸੀਂ ਮੈਜੋਰਟੀ ਲੋਕ ਪਿੰਡਾਂ ਦੇ ਸਰਪੰਚ ਯਾ ਅਕਸਰਪੰਚ ਬਣ ਕੇ ਰਹੇ ਹੋ میمبر پچات بیٹھے ہو بلاک سمتیاں چیئرمین ضلع پریشن دے میمبر بیٹھے ہو میری بینتی چنگی طرح سن لو یہ بھاجپا نے پیر پانا پنجاب سے شروع کر دیا تو دیکھ ہوں منتری آنے شروع ہو گئے پردان منتری بھی آیا ایگریکلچر منتری بھی آیا ہے دے کے پاویں کچھ جی نہیں گیا کل ایک سیریئر پر بھی پھرتا میں پوچھے کوئی محکمہ میک ہے ਕਹਿੰਦੇ ਸੀ ਫੈਮਿਲੀ ਪਲੈਨਿੰਗ ਆ ਜਿਹੜਾ ਹੈਲਥ ਐਂਡ ਫੈਮਿਲੀ ਪਲੈਨਿੰਗ ਮੈਂ ਕਿਹਾ ਉਥੇ ਤੇ ਅੱਧਾ ਪਿੰਡ ਡੁੱਬ ਗਿਆ ਇਹ ਫੈਮਿਲੀ ਪਲੈਨਿੰਗ ਵਾਲਾ ਦੱਸੋ ਇੱਥੇ ਕਰਕੇ ਕੀ ਜਾਏਗਾ ਨਿਧਾ ਇੱਥੇ ਆਣਾ ਲੋਕਾਂ ਨੂੰ ਦੱਸਣਾ ਕਿ ਪਾਪ ਬਹੁਤ ਤੁਹਾਡੇ ਵਾਸਤੇ ਸੁਦੇ ਦੇ ਬੜਾ ਤੁਹਾਡਾ ਸਵਾਰਨਾ ਚਾਹਦੀ ਤੁਹਾਨੂੰ ਪਤਾ ਹੈ ਇਸ ਟਾਈਮ ਜੋ ਪੰਜਾਬ ਡੁੱਬਿਆ ਹੈ ਇਹ ਦੇ ਡੋਬਣ ਦੇ ਪਿੱਛੇ ਬਹੁਤਾ ਹੱਥ ਸੈਂਟਰ ਦੇ ਜਿਹੜਾ ਇੱਕ ਕਮਿਸ਼ਨ ਹੈ ਜਿਹਨੂੰ ਸੈਂਟਰਲ ਬਾਰਡਰ ਕਮਿਸ਼ਨ ਜਿਸਾ ਇਰੀਗੇਸ਼ਨ ਦਾ ਵਿਭਾਗ ਹੈ ਆਪਣਾ ਜਿਹੜਾ ਡੈਮਾਂ ਤੇ ਕੰਟਰੋਲ ਕਰਦਾ ਪਾਖੜਾ ਉਹਦੇ ਕੋਲੇ ਪੌਂਗ ਉਹਦੇ ਕੋਲੇ ਇਹਨਾਂ ਨੂੰ ਪਤਾ ਸੀ ਕਿਹੜੇ ਦਿਨ ਕਿੰਨੀ ਬਰਸਾਤ ਪੈਣੀ ਹੈ ਇਹਨਾਂ ਜਾਣਬੁੱਝ ਕੇ ਪਾਣੀ ਉਥੋਂ ਇੰਨਾ ਜ਼ਿਆਦਾ ਛੱਡਿਆ ਜਿਹਦੇ ਨਾਲ ਬਹੁਤਾ ਪੰਜਾਬ ਦਾ ਨੁਕਸਾਨ ਹੋਇਆ ਬੰਦ ਤੁਹਾਨੂੰ ਪਤਾ ਅੱਗੇ ਮਿੱਟੀ ਦੇ ਜੇ ਜ਼ਬਰਦਸਤ ਖੁੱਲਾ ਪਾਣੀ ਛੱਡੋਗੇ ਦਰਿਆਵਾਂ ਨੂੰ ਅਏ ਤਾਂ ਖੰਗਾਲਿਆ ਨਹੀਂ ਗਿਆ ਪਿਛਲੇ 60 ਸਾਲ 20-20 ਫੁੱਟ ਦਰਿਆ ਜਿਹੜੇ ਨੇ ਉਹਦੇ ਵਿੱਚ ਰੇਤ ਆ ਗਈ ਜਿਹੜੀ ਕਪੈਸਿਟੀ ਐ ਸੀ ਹੋਲਡਿੰਗ ਕਪੈਸਿਟੀ ਦਰਿਆ ਦੀ ਜਿਹੜੀ ਉਹਦੇ ਅੱਧੇ ਦੇ ਵਿੱਚ ਤੇ ਰੇਤ ਪਈ ਸੀ ਜਦੋਂ ਉੱਥੇ ਪਾਣੀ ਵੱਧ ਛੱਡਿਆ ਤੇ ਇੱਕਦਮ ਦਰਿਆ ਜਿਹੜਾ ਉਹਦੇ ਬੰਨੇ ਟੁੱਟ ਗਏ ਤੇ ਉਹ ਸਿੱਧਾ ਬੰਨਾਂ ਵੱਲ ਆ ਗਿਆ ਤੇ ਬੰਨ ਟੁੱਟ ਗਏ ਤੋਂ ਮੇਰੀ ਬੇਨਤੀ ਇਹੀ ਹੈ ਕਿ ਜੇ ਅਸੀਂ ਇਸ ਫਿਰਕਾ ਪ੍ਰਸਤ ਜਮਾਤ ਤੋਂ ਬਚਣਾ ਕਿਉਂਕਿ ਇਹਨਾਂ ਨੇ ਤੇ ਜਿਹੜਾ ਇੱਕ ਟੀਚਾ ਅਸਸਤਾ ਉਹਦਾ ਤੇ ਹੈ ਕਿ ਸਾਰਾ ਹਿੰਦੁਸਤਾਨ ਹੀ ਅਸੀਂ ਉਹਦੇ ਤੇ ਕਾਬਜ਼ ਹੋਣਾ ਕੁਝ ਆਪਣੇ ਜੋ ਬੰਦੇ ਲੱਭਣਗੇ ਜਿਸ ਤਰ੍ਹਾਂ ਮਹਾਰਾਸ਼ਟra ਦੇ ਵਿੱਚ ਇਹਨਾਂ ਨੇ ਕੰਮ ਕੀਤਾ ਸੀ ਸ਼ਿਵ ਸੈਨਾ ਵੀ ਤੋੜੀ पवार ਸਾਹਿਬ ਦੀ ਪਾਰਟੀ ਜਿਹੜੀ ਹੈ ਉਹ ਐਨਸੀਪੀ ਨੈਸ਼ਨਲਿਸਟ ਕਾਂਗਰਸ ਪਾਰਟੀ ਉਹਨੂੰ ਵੀ ਤੋੜਿਆ ਸ਼ਿਵ ਸੈਨਾ ਵੀ ਠਾਕਰੇਆਂ ਦੀ ਤੋੜੀ ਹਰਿਆਣਾ ਜੈਸਾ ਛੋਟਾ ਦੇ ਵੀ ਤੋੜੇ ਉਹਨਾਂ ਚ ਵੰਡ ਪਾਈ ਬਰਾਦਰੀਆਂ ਚ ਵੰਡ ਪਾਉਂਦੇ ਨੇ ਕੌਮਾਂ ਚ ਵੰਡ ਪਾਉਂਦੇ ਨੇ ਨਫ਼ਰਤ ਦਾ ਨਾਰਾ ਛੱਡਦੇ ਨੇ ਤੇ ਮੇਰੇ ਵੀਰੋ ਜੇ ਅਸੀਂ ਬਚਣਾ ਮੇਰੀ ਇੱਕ ਗੱਲ ਚੰਗੀ ਤਰ੍ਹਾਂ ਸਮਝ ਲੋ ਬਹੁਤ سارے ਇਥੇ ਦਰਦਪ੍ਰਾਪ ਵੀ ਬੈਠੇ ਇਹਨਾਂ ਕੋ ਦੋ ਤਿਹਾਈ ਚੀਨਾ ਸਭ ਇਹਨਾਂ ਕੋ ਦੋ ਤਿਹਾਈ ਐਮਪੀ ਆ ਜਾਂਦੇ ਤੇ ਨਾ ਕੋਈ ਤੁਹਾਡਾ ਸਰਪੰਚ ਰਹਿਣਾ ਸੀ ਨਾ ਐਮਐਲਏ ਨਾ ਐਮਪੀ ਰਹਿਣਾ ਸੀ ਸਾਰੀ ਰਿਜ਼ਰਵੇਸ਼ਨਸ ਮਕਾ ਦੇਣੀ ਉਹ ਤੇ ਆਰਐਸਐਸ ਨੇ ਪਹਿਲੇ ਦੱਸਿਆ ਉਹਨਾਂ ਦਾ ਪਹਿਲੇ ਹੱਥੋਂ ਟੀਚਰ ਕੱਟ ਗਿੰਤੀਆਂ ਦੀ ਕੋਈ ਇਥੇ ਵੀ ਇਹ ਤਾਂ ਨਹੀਂ ਭਾਵੇਂ ਜੰਮੂ ਕਸ਼ਮੀਰ ਹੈ ਤੇ ਭਾਵੇਂ ਪੰਜਾਬ ਹੈ ਜੰਮੂ ਕਸ਼ਮੀਰ ਨੂੰ ਵੀ ਅੱਜ ਦੇ ਦਿਨ ਤੱਕ ਇੱਕ ਸੂਬੇ ਨੂੰ ਤੋੜ ਕੇ ਯੂਨੀਟ ਟੈਰੀਟਰੀ ਬਣਾਤਾ ਹੈ ਇਹ ਦਿਨ ਦੂਰ ਨਹੀਂ ਜਿਸ ਦਿਨ ਪੰਜਾਬ ਦੇ ਵਿੱਚ ਵੀ ਇਹ ਹਾਲਾਤ ਘਰੇਟ ਹੋਣਗੇ ਇਹ ਚੰਗੀ ਤਰ੍ਹਾਂ ਸਮਝ ਲਓ ਸਾਨੂੰ ਇਕੱਠੇ ਹੋਣਾ ਪੈਗਾ ਸਾਡੀ ਵੱਡੀ ਕਿਸਮਤੀ ਹੈ ਨੌਜਵਾਨ ਬੱਚੇ ਹੁਣ ਸਾਡੇ ਇੱਥੇ ਨਹੀਂ ਰਹੇ 80% ਦੀ ਸਾਡੇ 20 ਸਾਲ ਤੋਂ ਉੱਤੇ ਹੀ ਆ 25 ਸਾਲ ਤੋਂ ਲੈ ਕੇ 50 ਸਾਲ ਦੇ ਨੌਜਵਾਨ ਜਿਹੜੇ ਨੇ ਉਹ ਸਾਰੇ ਬਾਹਲੇ ਮੁਲਕਾਂ ਚਲੇ ਗਏ ਇੱਕੋ ਤੇ ਹਾਲਾਤ ਹੀ ਬਣਾ ਦਿੱਤੇ ਕਿ ਪੰਜਾਬ ਵਿੱਚ ਨਾ ਕਿਸੇ ਕੋ ਕੰਮ ਹੈ ਜੇ ਇੱਕ ਤੇ ਕਿਸਾਨੀ ਚੱਲਦੀ ਹੈ ਦੋਰੀ ਮਾਲ ਤਾਈ ਚ ਵੀ ਆਇਆ ਹਣ ਤੇ 25 ਚ ਵੀ ਆਇਆ ਤੇ ਸੰਧਵਾ ਸਾਹਿਬ ਅਗਲੇ ਸਾਥ ਥੇ ਰਹਿਣਾ ਇਹ ਜਿੰਨਾ ਚਿਰ ਸਾਨੂੰ ਨਿਵੇੜ ਨਹੀਂ ਲੈਂਦੇ ਉਹਨਾਂ ਚਿਰ ਇਹ ਨਾ ਹਟਦਾ ਨਹੀਂ ਕੰਟਰੋਲ ਇਹਨਾਂ ਕੋਲ ਐ ਬੰਦ ਤੋ ਮੇਰੀ ਤੁਹਾਨੂੰ ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਹੈ ਅਸੀਂ ਹੱਥ ਪੱਲਾ ਤੁਹਾਨੂੰ ਬੜਾ ਜੋੜਦੇ ਆਂ ਰਾਹੁਲ ਗਾਂਧੀ ਕਾਂਗਰਸ ਵਾਲਿਆਂ ਨੂੰ ਜੋੜਦਾ ਅਸੀਂ ਤੁਹਾਨੂੰ ਜੋੜਨੇ ਆ ਕਿ ਆਪਣੀਆਂ ਛੋਟੀਆਂ-ਛੋਟੀਆਂ ਲੜਾਈਆਂ ਪਿੰਡਾਂ ਵਿੱਚ ਕਰੀਏ ਬੰਦ ਅਸੀਂ ਇਕੱਠੇ ਹੋਈਏ ਲੜਾਈ ਬਸ ਇੰਨੀ ਹੈ ਮੇਰੀ ਗੱਲ ਸੁਣ ਲਓ ਵੋਟਾਂ ਤਾਂ ਲਗਾਤਾਰ ਬੰਦੀਆਂ ਰਹਿੰਦੀਆਂ ਜਿੰਨਾ ਚਿਰ ਇਲੈਕਸ਼ਨ ਨਹੀਂ ਹੁੰਦੀ ਵੋਟਾਂ ਲਗਾਤਾਰ ਬੰਦੀਆਂ ਅਸੀਂ ਵੋਟਰ ਲਿਸਟ ਲੈਣਾਂ ਜਦੋਂ 7 ਦਿਨ ਇਲੈਕਸ਼ਨ ਨੂੰ ਰਹਿ ਜਾਣ। ਉਦੋਂ ਤੱਕ ਪਟੇਲ ਸਾਹਿਬ ਜਿਹੜੀਆਂ ਵੋਟਾਂ ਕੱਟਿਆਂਗੇ ਨਵੇਂ ਸਿਰੋਂ ਨਹੀਂ ਤੇ ਬਣਨੀ ਐ। ਉਦੋਂ ਫਿਰ ਤੁਸੀਂ ਕਹਿੰਦਾ ਸਾਨੂੰ ਪਤਾ ਨਹੀਂ ਲੱਗਾ ਸਾਡੇ ਗੋੰਡੀ ਦੀ ਵੋਟ ਕਿਹਨੇ ਕੱਢਤੀ ਆ ਚਾਚੇ ਦੀ ਕਿਹਨੇ ਕੱਢਤੀ ਆ ਤਾਏ ਦੀ ਕਿਹਨੇ ਕੱਢ। ਨਾਲ ਹਰ ਮਹੀਨੇ ਸਾਨੂੰ ਵੋਟਰ ਲਿਸਟ ਲੈ ਕੇ ਹੁਣੇ ਹੀ ਪੋਲਿੰਗ ਬੂਥਾਂ ਤੇ ਆਪਾਂ ਕੰਮ ਕਰੀਏ। ਪੋਲਿੰਗ ਬੂਥਾਂ ਦੇ ਉੱਤੇ ਅਸੀਂ ਜੇ ਬੇਈਮਾਨੀ ਨਾ ਕਰੀਏ। ਆਪਣੇ ਆਪ ਨਾਲ ਧੋਖਾ ਨਾ ਕਰੀਏ ਜਦੋਂ ਦੀ ਪੁੱਛਿਆ ਕੀ ਹਾਲ ਸਰਪੰਚਾ ਉਹ ਗੱਲ ਹੀ ਕੋਈ ਨਹੀਂ ਸੀ 90% ਦੀ ਪਿੰਡ ਆਪਣੇ ਨਾਲ ਜੋ ਰਿਜ਼ਲਟਾਂ ਦਾ ਫੇਰ ਪਤਾ ਲੱਗਦਾ ਮੈਂ ਤਾਂ ਪਿਛਲੀ ਵਾਰ ਵੀ ਇਲੈਕਸ਼ਨ ਤੁਹਾਨੂੰ ਯਾਦ ਹੋਵੇਗਾ ਸਾਰਿਆਂ ਨੂੰ ਪੁੱਛਿਆ ਗਿਣਤੀ ਤੋਂ ਬਾਅਦ ਕਿ ਆਓ ਤਾਂ ਮੈਨੂੰ ਸਾਹਮਣੇ ਉਹਦੇ ਵਿੱਚ 90% ਦੀ ਪਿੰਡਾਂ ਦੇ ਵਿੱਚ ਉਹ ਰਿਜ਼ਲਟ ਨਹੀਂ ਸੀ ਜਿਹੜਾ ਤੁਸੀਂ ਮੈਨੂੰ ਦੱਸ ਰਹੇ ਮੈਨੂੰ ਵੀ ਪਤਾ ਸੀ ਕਿ ਬਹੁਤ ਹੱਦ ਤੱਕ ਮੈਨੂੰ ਸਹੀ ਪਿਕਚਰ ਤੁਸੀਂ ਦੱਸ ਨਹੀਂ ਰਹੇ ਕਿਉਂਕਿ ਮੈਨੂੰ ਪਤਾ ਸੀ ਪਿੱਛੇ ਅਸੀਂ ਵੀ ਨਾਲ-ਨਾਲ ਸਰਵੇ ਕਰਵਾਏ ਹੁੰਦੇ ਬਣਾ ਉਸਾਰਿਸ ਮੇਰੀ ਇੰਨੀ ਹੈ ਆਪਣੇ ਆਪ ਨਾਲ ਧੋਖਾ ਨਾ ਕਰੀਂ ਜੇ ਤੁਸੀਂ ਚਾਹਦੇ ਹੋ ਪੰਜਾਬ ਕਿਸੇ ਬੰਨੇ ਲੱਗ ਸਕੇ ਵੇਖੋ ਇਸ ਤਈ ਜਿਸ ਤਰ੍ਹਾਂ 15 ਸਾਲ ਅਤਵਾਦ ਦਾ ਸ਼ਿਕਾਰ ਪੰਜਾਬ ਰਿਹਾ ਉਹਦਾ ਰਿਜ਼ਲਟ ਕੀ ਸੀ 35000 ਪੰਜਾਬੀ ਮਾਰਿਆ ਗਿਆ ਅਤਵਾਦ ਦੇ ਦੌਰਾਨ ਤੇ 35000 ਦਾ 35000 ਹੀ ਪੰਜਾਬੀਆਂ ਦੇ ਹੱਥੋਂ ਪੰਜਾਬੀ ਮਾਰੇਗੇ ਜਿੰਨਾ ਵਪਾਰਸੀ ਵੱਡਾ ਵਪਾਰੀ ਸੀ ਇੰਡਸਟਰੀਅਲਿਸਟ ਸੀ ਉਹ ਪੰਜਾਬ ਛੱਡ ਕੇ ਚਲਾ ਗਿਆ ਹੁਣ ਸਾਡੇ ਕੋਲ ਕੋ ਕੰਮ ਹੈ ਨਹੀਂ ਮੇਰੀ ਬੇਨਤੀ ਹੈ ਕਾਂਗਰਸ ਤੋਂ ਬਿਨਾ ਆ ਜਿਹੜਾ ਗੈਂਗਸਟਰਸ ਦਾ ਕੰਮ ਹੈ ਇਸ ਟਾਈਮ ਚੱਲਿਆ ਮੇਰੇ ਵੀਰੋ ਕਿਸੇ ਆਦਮੀ ਨੂੰ ਤਸੱਲੀ ਨਹੀਂ ਕਿ ਕਿਨੂੰ ਕਦੋਂ ਫਰੋਤੀ ਦੀ ਚਿੱਠੀ ਆ ਜਾਣੀ ਤੇ ਕਦੋਂ ਟੈਲੀਫੋਨ ਆਣਾ ਮੇਰੀ ਗੁਜ਼ਾਰਿਸ਼ ਇਹ ਹੈ ਤਗੜਾ ਐਡਮਿਨਿਸਟ੍ਰੇਟਰ ਰਹੇਗਾ ਜਿਹਨੂੰ ਪੁਲਿਸ ਨੂੰ ਮੈਂ ਸਮਝਦਾ ਸਾਰਿਆਂ ਨਾਲੋਂ ਵੱਧ ਮੁਸ਼ਕਲ ਪਹਿਲੇ ਪੰਜਾਬ ਚ ਪੰਜਾਬ ਪੁਲਿਸ ਕੰਟਰੋਲ ਕਰਦਾ ਕਿਉਂਕਿ ਜਿੰਨਾ ਕੁਝ ਚੱਲ ਰਿਹਾ ਵੱਡੇ ਪੈਮਾਨੇ ਤੇ ਇਹ ਪੰਜਾਬ ਪੁਲਿਸ ਹੀ ਗੁਨੇਗਾਰ ਹੈ ਸਰਕਾਰ ਤੁਸੀਂ ਵੀ ਜਾਣਦੇ ਹੋ ਮੈਂ ਵੀ ਜਾਣਦਾ ਨਸ਼ਾ 24 ਘੰਟਿਆਂ ਤੋਂ ਵੱਧ ਵੇਖ ਨਹੀਂ ਸਕਦਾ ਜੇ ਥਾਣੇਦਾਰ ਦੀ ਸਹਿਮਤੀ ਨਾ ਹੋਵੇ ਇਹਨਾਂ ਨੇ ਮਹੀਨੇ ਕਿੱਥੋਂ ਲੈਣੇ ਨੇ ਇਹਨਾਂ ਨੇ ਪੈਸੇ ਦੇ ਘੀਰ ਉਥੋਂ ਇਕੱਠੇ ਕਰ ਲਏ ਇਹਨਾਂ ਨੂੰ ਟਾਰਗੇਟ ਦੇ ਤਾਲ ਦਲਤ ਲਈ ਅਫਸਰਾਂ ਨੇ ਕਿਹਾ ਕਿ 2 ਮਹੀਨੇ ਬਾਅਦ ਤੋਂ ਇਸ ਗੱਲ ਕਾਰਨ ਕੋ ਤਗੜਾ ਮਦਈ ਆਏਗਾ ਕੋ ਤਗੜਾ ਲੀਡਰ ਆਏਗਾ ਜਿਹਨੂੰ ਭੁੱਖ ਨਹੀਂ ਹੋਏਗੀ ਜਿਹੜੀ ਪੰਜਾਬ ਦੀ ਵਹਿਦਰੀ ਚਾਹੇਗਾ ਤਾਂ ਹੀ ਪੰਜਾਬ ਦੇ ਵਿੱਚ ਅਸੀਂ ਕੋਈ ਆਪਣੀ ਗੱਲ ਰੱਖ ਸਕਦੇ ਹੁਣ ਅਜੇ ਮੈਂ ਗੱਲਬਾਤ ਵੀ ਕਰਨੀ ਹੈ ਹੁਣ ਆ 5 ਮਿੰਟ ਮੇਰੀ ਗੱਲ ਸੁਣ ਲਓ ਜਿਹੜੇ ਆ ਰਹੇ ਨੇ ਭਾਰਤ ਸਿੰਘ ਸੁਲੰਕੀ ਇਹਨਾਂ ਦਾ ਨਾਮ ਹੈ ਗੁਜਰਾਤ ਦੇ ਸੁਪੇ ਦੇ ਨੇ ਹਿੰਦੁਸਤਾਨ ਦੀ ਸਰਕਾਰ ਦੇ ਵਿੱਚ ਮੰਤਰੀ ਰਹੇ ਨੇ ਇਹਨਾਂ ਦੇ ਪਿਤਾ ਮਾਧੋ ਸਿੰਘ ਸੁਲੰਕੀ ਜੀ ਤਕਰੀਬਨ 10 ਸਾਲ ਤੋਂ ਵੱਧ ਚਿਰ ਮਿੰਿਸਟਰ ਰਹੇ ਮਹਾਰਾਸ਼ਟਰ ਸਾਵੇਂ ਨੂੰ ਪੌਪੂਲਰ ਚੀਮਿਸਟਾਂ ਵਿੱਚੋਂ ਮੋਦੀ ਤੋਂ ਪਹਿਲੇ ਹੋ ਸਰ ਇਹਨਾਂ ਦੀ ਜਿਹੜੀ ਡਿਊਟੀ ਲਈ ਅਸੀਂ ਬਹੁਤੇ ਇੱਥੇ ਲੈਕਚਰ ਨਹੀਂ ਕਰਨੇ ਉਹ ਆਪਣੀ ਗੱਲ ਦੱਸਣਗੇ ਕਿ ਅਸੀਂ ਜ਼ਿਲ੍ਹੇ ਦੇ ਪ੍ਰਧਾਨ ਚੁਣਨੇ ਨੇ। ਜ਼ਿਲ੍ਹੇ ਦਾ ਪ੍ਰਧਾਨ ਵੀ ਉਹ ਚੁਣਨਾ ਚਾਹੁੰਦੇ ਆ ਜਿਹੜਾ ਸਾਰਿਆਂ ਨੂੰ ਇਕੱਠੇ ਲੈ ਕੇ ਚੱਲ ਸਕੇ। ਸਾਰੀ ਬਰਾਦਰੀਆਂ ਨੂੰ ਇਕੱਠੇ ਲੈ ਕੇ ਸਾਰੇ ਹਲਕਿਆਂ ਨੂੰ ਇਕੱਠੇ ਲੈ ਕੇ ਚੱਲ ਸਕੇ। ਮੇਰੀ ਬੇਨਤੀ ਇਹੀ ਹੈ ਕਿ ਜਦੋਂ ਇਹ ਆਪਣੀ ਗੱਲ ਰੱਖਣਗੇ ਤੁਹਾਨੂੰ ਪਹਿਲੇ ਚੈਲ ਸਾਹਿਬ ਨੇ ਦੱਸ ਹੀ ਦਿੱਤਾ ਆਪਾਂ ਕਹਿਣਾ ਕੀ ਹੈ। ਗੱਲ ਮੇਰੇ ਤੱਕ ਰਹਿਣ ਦੋ ਆਪੇ ਕਰ ਲੂੰਗਾ ਕੀ ਕਰਨਾ ਤੇ ਕੀ ਨਹੀਂ ਕਰਨਾ। ਇੰਨਾਂ ਦੀ ਗੱਲ ਜ਼ਿੰਮੇਵਾਰਤਾ ਨਾਲ ਲਓ ਕਿਉਂਕਿ ਅਖੀਰ ਅਲਟੀਮੇਟਲੀ ਬਲਾਕਾਂ ਦੇ ਪ੍ਰਧਾਨ ਵੀ ਇੱਥੋਂ ਆਣੇ ਨੇ ਤੇ ਬੂਥਾਂ ਦੇ ਉੱਤੇ ਜਿਹੜੇ ਅਸੀਂ ਆਪਣੇ ਆदमी ਲਗਾਣੇ ਉਹ ਸਾਰੇ ਨੂੰ ਅਹਿਮ ਉਹਨਾਂ ਦੀ ਪੋਜੀਸ਼ਨ ਹੋਣੀ ਹੈ ਜਿਹੜੇ ਬੂਥਾਂ ਤੇ ਬੈਠ ਕੇ ਜਿਨ੍ਹਾਂ ਨੇ ਵੋਟਾਂ ਸਾਡੀਆਂ ਜੋੜ ਲੀਆਂ ਨੇ ਤੇ ਵੋਟਾਂ ਘਟਾਉਣੀਆਂ ਕਿਸੇ ਦੀਆਂ ਘਟਾਉਣੀਆਂ ਤੇ ਆਪਣੀਆਂ ਜੋੜਨੀਆਂ ਵੋਟ ਵੀ ਅਸੀਂ ਉਹ ਘਟਾਣਾ ਚਾਹੁੰਦੇ ਹਾਂ ਜਿਹੜੇ ਬੰਦੇ ਮਰ ਚੁੱਕੇ ਨੇ ਜਾਂ ਉੱਥੇ ਨਹੀਂ ਰਹਿੰਦੇ ਕੋਈ ਯੈਜ਼ ਨਹੀਂ ਕਿਸੇ ਨਾਲ ਕਰਨਾ ਜੈਨੂਨ ਬਣਾਣੀ ਉਹ ਜਿਹੜੀ ਆਪਣੇ ਕੋਲ ਵੋਟ ਹੈ ਆਪਾਂ ਬੜਾਈ ਨਹੀਂ ਤੋ ਪਿੰਡ ਦਾ ਥੋੜਾ ਖੀਲਦੇ ਸੀ ਇੱਕ ਸਾਲ ਚ ਟਾਈਮ ਇੱਕ ਸਾਲ ਰਹਿ ਗਿਆ ਜੇ ਅਸੀਂ ਆਪਣਾ ਬੂਥ ਇਮਾਨਦਾਰੀ ਨਾਲ ਤਗੜੇ ਹੋ ਕੇ ਜਿਸਾ ਚੌਂਕੀਦਾਰ ਜਿਹੜੇ ਪਿੰਡ ਦੇ ਵਿੱਚ ਡਾਕਾ ਉਸ ਪਿੰਡ ਤੇ ਨਹੀਂ ਪਈਦਾ ਜਿੱਥੋਂ ਦਾ ਚੌਂਕੀਦਾਰ ਇਮਾਨਦਾਰੀ ਨਾਲ ਪੂਰੀ ਰਾਤ ਹੋਕਾ ਦਿੰਦਾ ਉਹ ਪਿੰਡ ਬੱਜ ਜਾਂਦਾ ਜਿੱਥੇ ਚੌਂਕੀਦਾਰ ਸਮਝ ਜਾਂਦਾ تانو پتا وہ پینڈ بھی سے پینڈ پنڈ جیڑی پھر لوگ جیڑے چور نے یا ڈکیٹ نے اس پینڈ پنڈ کامیاب ہو جاتے سن تو میری آتھ جوڑ کے گزارش سے سارے پنجاب جس سنتاب چو سنتاپ چارا اصل بالکل ہی گیر تجربے کار پارٹی گیر تجربے کار لیڈر بئی بانا دی جماعت ایماندار دی نہیں سی جنہ کو کامی کوئی نہیں سی ਜਿਹੜਾ 600 ਰੁਪਿਆ ਦਿਹਾੜੀ ਲੈ ਕੇ ਸਟੇਜ ਉੱਤੇ ਆਪਣੇ ਸਕ੍ਰਿਪਟ ਪੇਸ਼ ਕਰਦਾ ਸੀ ਉਹਨੂੰ ਆਪਾਂ ਮੁੱਖ ਮੰਤਰੀ ਬਣਾ ਦ ਤਾਂ ਉਹ ਤੋਂ ਕੀ ਆਸ ਰੱਖਦੇ ਆ ਕੀ ਕਰੇਗਾ ਇੱਥੇ ਉਹ ਜੋ ਕੁਝ ਉਹਨੂੰ ਹੋ ਰਿਹਾ ਇਹੀ ਹੋ ਰਿਹਾ ਤੁਸੀਂ ਆ ਦੇਖ ਹੀ ਰਹੇ ਹੋ ਪੰਚਾਇਤਾਂ ਲੁੱਟੀਆਂ ਗਈਆਂ ਤੁਹਾਡੇ ਪੈਸੇ ਪਿਛਲੀਆਂ ਸਰਕਾਰਾਂ ਦੇ ਕਾਂਗਰਸ ਦੇ ਪਾਏ ਪੈਸੇ ਤੁਹਾਡੇ ਅਕਾਊਂਟਾਂ 'ਚੋਂ ਕੱਢ ਕੇ ਲੈ ਗਏ ਅੱਜ ਦੇ ਦਿਨ ਤੱਕ ਚਵਾਨੀ ਨਹੀਂ ਦਿੱਤੀ ਆ ਕਿਸੇ ਪੰਚਾਇਤ ਨੂੰ 3.5 ਸਾਲ ਚ ਕੋ ਰੁਪਈਆ ਮਿਲਿਆ ਉਦੋਂ ਜੇ ਆਏ ਨਾ ਤੁਹਾਡੇ ਦਾਸੋਂ ਨੂੰ ਆਏ ਇਹ ਕੋਲ ਮੈਂ ਤੁਹਾਨੂੰ ਕੁਝ ਕਬਰੀ ਦੇਣਾ ਚਾਹਨਾ ਜੀ ਨਾ ਸਾ ਪਿਆਰ ਵਈ ਦੀ ਗੱਲ ਹੈ ਤੁਹਾਡੇ ਦਾਸ ਨੇ ਜਦੋਂ ਰਿਜ਼ਾਈਨ ਕੀਤਾ ਅਜੇ ਮੇਰੀ ਟਰਮ ਦੋ ਮਹੀਨੇ ਰਹਿ ਗਈ ਸੀ ਜੋ ਮੈਂ ਇੱਥੇ ਲੜਨਾ ਹੈ ਇਲੈਕਸ਼ਨ ਮੈਂ ਐਮਐਲਏ ਬਣ ਤੋਂ ਬਾਅਦ ਅਪ੍ਰੈਲ 2022 ਤੱਕ ਮੇਰੀ ਟਰਮ ਸੀ ਮਾਰਚ 'ਚ ਮੈਂ ਪਟੇਲ ਸਾਹਿਬ ਰਿਟਾਇਰ ਹੋਇਆ ਰਿਜ਼ਾਈਨ ਦਿੱਤਾ ਹੈ سات کروڑ روپیہ جی بکایا اسی ساتھ. سات, کروڑ سات کروڑ روپیہ. میں سائن کر کے سارا سسٹم سیٹ کر سوگت کرو سلنکی صاحب کا سب آؤ سلنکی صاحب آپ چاہتے سولنکی صاحب یہ ہمارے سارے بھی ایمپورٹنس پنچز پنچز راکس اپنی کے مہمبر زلہ پریشت کے مہمبر شیئر میں لوجوان بھی ہیں بزرگ بھی ہیں ناد اور جیلہ صاحب شاہدے ہیں بھی اپنے صلوالے وہ بھی آئے ہیں تینگرہ صاحب شاہدے ہیں مینہ دینار تینگرہ صاحب تسکر اوہ دلیو جی بھی آئے ہیں جی بھی آئے ہیں

तो मैंने आपके आने का